ਕਦੇ ਉਹਨੂੰ ਮਤਲਬ ਨਸ਼ਾ ਕਰਕੇ ਕੁੱਟਣਾ ਮਾਰਨਾ ਕਦੇ ਮੇਰੇ ਤੋਂ ਦਾਜ ਦੀ ਮੰਗ ਕਰਨੀ ਠੀਕ ਹੈ ਕਦੇ ਮੇਰੀ ਬੇਟੀ ਨੂੰ ਦਵਾਈ ਦਿਵਾਉਣ ਤੱਕ ਇਹਦਾ ਭਰਾ ਲੈ ਕੇ ਜਾਂਦਾ ਯਾਨੀ ਸ਼ੁਰੂ ਤੋਂ ਹੀ ਟਾਰਚਰ ਕਰਦਾ ਪਹਿਲੇ ਦਿਨ ਤੋਂ ਟਾਰਚਰ ਕਰਦਾ ਆ ਰਿਹਾ ਇਹ 18ਵੀਂ ਸਦੀ 'ਚ ਜਿਉ ਰਿਹਾ ਇਹ ਬੰਦਾ ਮੈਂ ਕਹਿੰਦਾ ਜੇ ਰਾਤ ਨੂੰ ਮੈਂ 12 ਵਜੇ ਉੱਠ ਕੇ ਰੋਟੀ ਮੰਗਦਾ ਤਾਂ ਵੀ ਮੈਨੂੰ ਤਾਜ਼ਾ ਤਾਜੀ ਬਗਾ ਕੇ ਦੇ ਜੇ 2 ਵਜੇ ਉੱਠ ਕੇ ਮੰਗਦਾ ਸਾਰੇ ਸਾਰੇ ਰਾਤ ਮੇਰੀ ਬੇਟੀ ਨੂੰ جگਾ ਕੇ ਰੱਖਦਾ ਮੇਰੀ ਬੇਟੀ ਨੂੰ ਪਾਣੀ ਦਾ ਗਲਾਸ ਲੈਣ ਭੇਜ ਦਿੰਦਾ ਵੀ ਹਾਂ ਪਾਣੀ ਦਾ ਗਲਾਸ ਲੈ ਕੇ ਦੇ ਆਉਂਦਿਆਂ ਨੂੰ ਸੌਂ ਜਾਂਦਾ ਜੇ ਇਹਦੀ 2 ਘੰਟੇ ਬਾਅਦ ਅੱਖ ਖੁੱਲਦੀ ਹੈ ਫਿਰ ਉਹਨੂੰ ਐ ਠਾਲ ਕੇ ਕਹਿੰਦਾ ਤੂੰ ਪਾਣੀ ਨਹੀਂ ਲੈ ਕੇ ਆਈ ਮੇਰੇ ਵਾਸਤੇ ਉਹ ਕਹਿੰਦੀ ਵੀ ਉਹ ਪੀ ਆ ਮੈਂ ਲਈ ਸੀ ਜਾਂ ਤਾਜ਼ਾ ਲੈ ਕੇ ਆ ਵੀ ਇੰਨਾ ਕਹਿੰਨੇ ਮੇਰੀ ਬੇਟੀ ਨੂੰ ਟਾਰਚਰ ਕੀਤਾ ਇੰਨਾ ਟਾਰਚਰ ਕੀਤਾ 3-4 ਵਾਰ ਤਾਂ ਜੀ ਇਹ ਮੈਂ ਭੇਜ ਚੁੱਕੀ ਆ ਬੇਟੀ ਨੂੰ ਠੀਕ ਹੈ ਪੰ ਇਹ ਇਹਨਾਂ ਵੱਲੋਂ ਕੋਈ ਬੰਦਾ ਨਹੀਂ ਆਉਂਦਾ ਕੱਲ ਵੀ ਮੇਰੀ ਮਾਂ ਨੂੰ ਇਹ ਲੈ ਕੇ ਆਇਆ ਇੱਕ ਕੋਈ ਖੜਕੂ ਬ੍ਰਹਮਾ ਹੁੰਦਾ ਸੀਗਾ ਉਹਦੇ ਰਾਈਟ ਹੈਂਡ ਨੂੰ ਕਹਿੰਦਾ ਮੈਂ ਰਾਈਟ ਹੈਂਡ ਆ ਕਹਿੰਦਾ ਉਹਦਾ ਵੀ ਉਸ ਬੰਦੇ ਨੂੰ ਲੈ ਕੇ ਆਇਆ ਮੈਂ ਸੋਚਦੀ ਆ ਉਹਦੀ ਆਤਮਾ ਉਹਨੂੰ ਜ਼ਰੂਰ ਲਾਣ ਤਾਂ ਪਾਉਂਦੀ ਹੋਊਗੀ ਮੈਂ ਇਹ ਜਿਹੇ ਬੰਦੇ ਨਾਲ ਕਿਹਾ ਹਨਾ ਉਹ ਬੰਦਿਆਂ ਨੇ ਮੇਰੀ ਮਾਂ ਨੇ ਤੇ ਉਸ ਬੰਦੇ ਨੇ ਵਿਸ਼ਵਾਸ ਚ ਲੈ ਕੇ ਮੈਨੂੰ ਘਰੋਂ ਬਾਹਰ ਕੱਢ ਲਿਆ ਨਹੀਂ ਮੈਂ ਇਹਨੂੰ ਕੁੰਡਾ ਨਹੀਂ ਖੋਲਦੀ ਆ ਇਹਨੂੰ ਕਿਉਂਕਿ ਮੈਂ ਇਹਦੇ ਨਾਲ ਬੇਟੀ ਭੇਜਣੀ ਨਹੀਂ ਮੈਂ ਕੁੰਡਾ ਨਹੀਂ ਖੋਲਦੀ ਹੈਗੀ ਤੇ ਉਹਨਾਂ ਨੇ ਵਿਸ਼ਵਾਸ ਚ ਲੈ ਕੇ ਮਤਲਬ ਉਹ ਕਰ ਲਿਆ ਤੇ ਮੇਰੀ ਮੇਰੇ ਇਹਦੇ ਇਹਦੇ ਤਾਏ ਦੇ ਮੁੰਡੇ ਨੇ ਮੈਨੂੰ ਹੱਥੋਂ ਪਾਈ ਕੀਤੀ ਆ ਇਹਨੇ ਮੇਰੇ ਤੇ ਦੋ ਫਾਇਰ ਕੀਤੇ ਮੈਨੂੰ ਬਲੱਕੀ ਮੈਟਰ ਹੋਇਆ ਜੋ ਕੱਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਉਹ ਕੱਲ ਕੀ ਹੋਇਆ ਸੀਗਾ ਕਿੰਨੇ ਜਨੇ ਆਏ ਸੀਗੇ ਤੁਸੀਂ ਕਿੰਨੇ ਜਨੇ ਸੀ ਮੈਂ ਇਕੱਲੀ ਸੀਗੀ ਘਰੇ ਇਕੱਲੀ ਸੀ ਮੈਂ ਮੇਰਾ ਬੇਟਾ ਬਾਜ਼ਾਰ ਗਿਆ ਹੋਇਆ ਸੀਗਾ ਉਹ ਦੁਕਾਨ ਵਾਲ ਦੇ ਕੈਮਰਾ ਵੀ ਤੁਸੀਂ ਦੇਖ ਸਕਦੇ ਮੇਰਾ ਬੇਟਾ ਉਸ ਟਾਈਮ ਬਾਜ਼ਾਰ ਦੇ ਵਿੱਚ ਸੀਗਾ ਹਨਾ ਤੇ ਜਦੋਂ ਮਤਲਬ ਇਹ ਮੈਂ ਇਹਨਾਂ ਦੇ ਵਿਸ਼ਵਾਸ ਚ ਆ ਕੇ ਬਾਹਰ ਇਹ ਕਹਿੰਦਾ ਅਸੀਂ ਕਹਿੰਦਾ ਗੱਲ ਕਰਨੀ ਆ ਅਸੀਂ ਗੱਲ ਕਰਨੀ ਆ ਇਹਨੇ ਪਹਿਲਾਂ ਮੇਨੂੰ ਮਾਂ ਪੈਣਾਂ ਦੇ ਗਾਲਾਂ ਵੀ ਕੱਢੀਆਂ ਮੈਂ ਕਿਹਾ ਮੈਂ ਨਹੀਂ ਆਉਂਦੀ ਚਲੋ ਜਿਹੜਾ ਬੰਦਾ ਇਹਦੇ ਨਾਲ ਆਇਆ ਸੀ ਕੋਈ ਸਾਫਕਾ ਖੜਕੂ ਮੈਂ ਉਹਦੇ ਭਰੋਸੇ ਦੇ ਵਿੱਚ ਬਾਹਰ ਨਿਕਲ ਗਈ ਜਦੋਂ ਮੈਂ ਬਾਹਰ ਨਿਕਲੀ ਤਾਂ ਇਹਦੇ ਤਾਏ ਦੇ ਮੁੰਡੇ ਨੇ ਮੈਂ ਉਹਨੂੰ ਬੰਦੇ ਨੂੰ ਦੂਸਰੇ ਨੂੰ ਕਿਹਾ ਮੈਂ ਕਿਹਾ ਆਜੋ ਵੀ ਇਹਨੇ ਪਹਿਲਾਂ ਵੀ ਮੇਰੇ ਨਾਲ ਕੁਝ ਕੀਤਾ ਮੇਰਾ ਦਰਵਾਜ਼ਾ ਤੋੜਿਆ ਵਾ ਆਜਾ ਤੁਹਾਨੂੰ ਦਰਵਾਜ਼ਾ ਦਿਖਾਵਾਂ ਮੈਂ ਉਹਨੂੰ ਬਾਹਰ ਤੋਂ ਫੜ ਕੇ ਉਧਰ ਨੂੰ ਲੈ ਕੇ ਜਾਣ ਲੱਗੀ ਵੀ ਤੈਨੂੰ ਮੈਂ ਦਰਵਾਜ਼ਾ ਦਿਖਾਵਾਂ ਉਰੇ ਇੱਥੇ ਮੇਰੇ ਅਮਰੂਤਾ ਪੁੱਟਾ ਉੱਥੇ ਮੈਨੂੰ ਬਾਹ ਤੋਂ ਫੜ ਲਿਆ ਕਹਿੰਦਾ ਲਾਮਾ ਤਾਂ ਕੀ ਜਲੂਸ ਕੱਢਿਆ ਕਹਿੰਦਾ ਤੈਂ ਅਸੀਂ ਦਰਵਾਜ਼ਾ ਤੋੜਤਾ ਤੈਂ ਸਾਨੂੰ ਥਾਣੇ ਪਹਸਾਤਾ ਕਹਿੰਦਾ ਸਭ ਬਰਾਬਰ ਹਨਾ ਇਹਨਾਂ ਦੇ ਦਿਮਾਗ ਤਾਂ ਇਹੋ ਜੀ ਇਹਨਾਂ ਦੀ ਦਿਮਾਗੀ ਸੋਚ ਆ ਹਨਾ ਫਿਰ ਇਹਨੇ ਮਤਲਬ ਜਦੋਂ ਮੈਨੂੰ ਛਡਾਉਣ ਲੱਗੇ ਦੂਜੇ ਮੁੰਡੇ ਹੋਰ ਇਹਨੇ ਭੱਜ ਕੇ ਗੱਡੀ ਚੋਂ ਦੋ ਵੈਪਨ ਕੱਢ ਕੇ ਲੈ ਕੇ ਆਇਆ ਕਾਲੇ ਰੰਗ ਦੇ ਇੱਕ ਪਿਸਟਲ ਨਾਲ ਇਹਨੇ ਮੇਰੇ ਤੇ ਦੋ ਫਾਇਰ ਕੀਤੇ ਨੇ ਠੀਕ ਹੈ ਦੂਸਰਾ ਇਹਨੇ ਆ ਬਤਾਏ ਦੇ ਮੁੰਡੇ ਨੇ ਦਿੱਤਾ ਇਹ ਤਾਂ ਇਹਦੇ ਮੁੰਡੇ ਨੇ ਨਹੀਂ ਮੇਰੇ ਤੇ ਚਲਾਇਆ ਹੈਗਾ ਠੀਕ ਫਿਰ ਇਹਨੇ ਇਹਨੇ ਨੂੰ ਮੈਂ ਮਤਲਬ ਮੇਰਾ ਬੇਟਾ ਇੱਧਰ ਨੂੰ ਆਹ ਹੁੰਦਾ ਸਾਡੇ ਉੱਥੇ ਗੱਡੀ ਮੋਟਰਸਾਈਕਲ ਤੇ ਮਤਲਬ ਤਾਰ ਲੈ ਕੇ ਆਇਆ ਉੱਪਰ ਤਾਰ ਸੜੀ ਹੋਈ ਸੀ ਮੇਰੇ ਹੁਣ ਵੀ ਸੜੀ ਦੇਖ ਸਕਦੇ ਹੋ ਹਨ ਤੇ ਤਾਰ ਲੈ ਕੇ ਆਇਆ ਜਦੋਂ ਮਤਲਬ ਮੈਂ ਚੀਖ ਚੜਾ ਪਾਈ ਤੇ ਉਹ ਕਹਿੰਦੇ ਕੀ ਹੋ ਗਿਆ ਵੀ ਬਾਬਾ ਆ ਗਿਆ ਬਾਬਾ ਆ ਗਿਆ ਮੁੰਡੇ ਕਹਿਣ ਲੱਗੇ ਇਹਨੂੰ ਬਾਬਾ ਹੀ ਕਹਿੰਦੇ ਨੇ ਸਾਰੇ ਵੀ ਮੰਮੀ ਤੇ ਗੋਲੀ ਮਾਰਤੀ ਜਦੋਂ ਉਹਨੇ ਕਿਹਾ ਮੰਮੀ ਤੇ ਉਹ ਕਹਾਂ ਨਾ ਵੀ ਤੂੰ ਮੇਰੇ ਬੇਟੇ ਨੇ ਵੀ ਗਾਣਾ ਲੱਗਾ ਕੱਢਣੇ ਗਾਣਾ ਕੱਢ ਹੀ ਰਿਹਾ ਸੀ ਇਹਨੇ ਇੱਕ ਫਾਇਰ ਕੀਤਾ ਗੱਡੀ 'ਚ ਬੈਠੇ ਨੇ ਦੋ ਫਾਇਰੇ ਨੇ ਗੱਡੀ 'ਚੋਂ ਇੱਕ ਤਾਂ ਉੱਤਰ ਕੇ ਕੀਤਾ ਮੇਰੇ ਬੇਟਾ ਚੱਕ ਕੇ ਤੇ ਦੂਜੇ ਦੋ ਮੁੰਡੇ ਹੋਰ ਸੀ ਕਿ ਉਹ ਚੱਕ ਕੇ ਤੇ ਇੱਟਾਂ ਮਾਰਨ ਲੱਗੇ ਵਿੱਟਾ ਮਾਰ ਲੱਗੇ ਤਾਂ ਇਹ ਗੱਡੀ ਭਜਾ ਕੇ ਲੰਘਾ ਉਹਦੀ ਗੱਡੀ ਤੇ ਨਹੀਂ ਇੱਟਾਂ ਵੱਜੀਆਂ ਕਿਉਂਕਿ ਉਹਦਾਂ ਨੂੰ ਤਾਂ ਮਤਲਬ ਇਹ ਨਾਲ ਦੀ ਨਾਲ ਇਹਨੇ ਦੋ ਫਾਇਰ ਫਟਾਫਟ ਕੱਢੇ ਨਾਲ ਦੀ ਨਾਲ ਗੱਡੀ 'ਚ ਬੈਠ ਕੇ ਲੰਘਾ ਪਤਾ ਕਹਿੰਦਾ ਮੇਰੀ ਗੱਡੀ ਭੰਨਤੀ ਸਾਰੀ ਗੱਡੀ ਉਹਨਾਂ ਨੇ ਆਪਦੇ ਆਪ ਭੰਨੀ ਆ ਉਹ ਆਪਦੀ ਆ ਜਿਹੜੀ ਗੱਡੀ ਆਪਦੇ ਆਪ ਭੰਨੀ ਆ ਉਸ ਤੋਂ ਬਾਅਦ ਜਦੋਂ ਅਸੀਂ ਹਸਪੀਟਲ ਗਏ ਆ ਹਸਪੀਟਲ ਜਾ ਕੇ ਇਹ ਮਤਲਬ ਉਥੇ ਸਾਹਮਣੇ ਖੜਾ ਸੀ ਮੈਂ ਕਿਹਾ ਰਮਨ ਜੋ ਤੋ ਫੇਰ ਖੜਾ ਫੇਰ ਇਹ ਮਾਰੂਗਾ ਗੋਲੀ ਆਪਣੇ ਮਤਲਬ ਮੈਂ ਕਿਹਾ ਹਾਈ ਰਮਨ ਜੋ ਤੋ ਖੜਾ ਜੀ ਮੈਂ ਆਪਾਂ ਡਰ ਕੇ ਨਹੀਂ ਜਾਂਦੇ ਹੁੰਦੇ ਉਹ ਮੈਂ ਡਰ ਗਈ ਤਾਂ ਇਹ ਵੀ ਨਾਲ ਡਰ ਗਿਆ ਵੀ ਹਾਈ ਖੜਾ ਵੀ ਫੇਰ ਨਾ ਕਿਤੇ ਕੋਲ ਇਹਦੇ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖੋਗੇ ਇਹਦੀ ਗਲਤੀ ਨਾਲ ਮਤਲਬ ਉਧਰ ਨੂੰ ਜਿੱਧਰ ਬੰਦੇ ਖੜੇ ਸੀ ਗੱਡੀ ਉਧਰ ਨੂੰ ਹੋ ਗਈ ਤੇ ਸਾਰੇ ਲੋਕ ਪਰਾਂ ਹੋ ਗਏ ਇਹ ਜਾਣ ਬੁੱਝ ਕੇ ਗੱਡੀ ਦੇ ਮੂਰੇ ਆਪਾਂ ਥੋੜੇ ਤੇ ਇਲਜ਼ਾਮ ਲਗਾ ਰਿਹਾ ਤੁਸੀਂ ਵੀ ਸੁਣੀ ਹੋਣੀ ਬਾਬੇ ਦੀ ਬਾਈ ਤੋਂ ਕਹਿੰਦੇ ਜੀ ਮੈਨੂੰ ਭੁਲੇਖੇ ਦੇ ਨਾਲ ਲੈਣਾਂ ਨੇ ਸੱਤ ਲਿਆ ਘਰੇ ਮ ਜਸ ਮਿੰਦਣਾ ਦੀ ਮਾਤਾ ਜੀ ਵੀ ਸੀ ਉਹਨਾਂ ਦੇ ਵਾਈਫ ਦੇ ਨਾਨੇ ਜੀ ਥੋੜੇ ਮਾਤਾ ਜੀ ਕਹਿੰਦੇ ਜੇ ਕੋਈ ਇਹੋ ਜੀ ਗੱਲ ਹੋਉਂਦੀ ਤਾਂ ਮੈਂ ਫਿਰ ਪੂਰੀ ਤਿਆਰੀ ਚ ਜਾਂਦਾ ਕਹਿੰਦੇ ਮੇਰੇ ਤੇ ਇਲਜ਼ਾਮ ਲਾ ਦੇ ਮਨੂੰ ਕਹਿੰਦੇ ਉਲਟਾ ਸੁਗਣਾ ਦੇ ਕੁੱਟਿਆ ਲੱਤ ਟੁੱਟ ਗਈ ਬਾਹ ਟੁੱਟ ਗਈ ਦੰਦ ਟੁੱਟ ਗਏ ਪੱਤਰਕਾਰ ਸਾਹਿਬ ਤੁਸੀਂ ਵੀ ਸਿਆਣੇ ਹੋ ਮੈਂ ਵੀ ਸਿਆਣੀਆਂ ਹਨਾ ਆ ਆਪਾਂ ਨੂੰ ਪਤਾ ਹੈ ਮਤਲਬ ਜਿਹੜਾ ਆ ਆਪਣਾ ਫੋਨ ਨੇ ਹਨਾ ਟੈਕਨੋਲੋਜੀ ਕਿੰਨੀ ਹਾਈ ਫਾਈ ਹੋਈ ਵੀ ਹੈ ਹਨਾ ਇੱਕ ਵੀ ਫੋਨ ਮੇਰੇ ਫੋਨ ਤੋਂ ਗਿਆ ਮੇਰੇ ਬੇਟੇ ਦੇ ਫੋਨ ਤੋਂ ਗਿਆ ਮੇਰੀ ਬੇਟੀ ਦੇ ਫੋਨ ਤੋਂ ਗਿਆ ਇੱਕ ਵੀ ਸਾਮਤ ਕਰ ਦਵੇ ਇਹਨਾਂ ਦਾ ਕਿਸੇ ਬੰਦੇ ਨੂੰ ਵੀ ਗਿਆ ਹੋਵੇ ਮੈਂ ਮੇਰੀ ਮਾਂ ਨੂੰ ਵੀ ਦੋ ਦਿਨ ਪਹਿਲਾਂ ਫੋਨ ਕੀਤਾ ਹੋਇਆ ਮੈਂ ਮੇਰੇ ਭਝਾਈ ਨੂੰ ਜਰੂਰ ਇੱਕ ਦਿਨ ਪਹਿਲਾਂ ਫੋਨ ਕੀਤਾ ਹੋਇਆ ਸੀਗਾ ਜੇ ਮੈਂ ਉਹਨਾਂ ਨੂੰ ਵੀ ਫੋਨ ਕੀਤਾ ਉਹਨਾਂ ਨੇ ਵੀ ਜਸਦਿਆ ਹੋਵੇ ਇਹਨੂੰ ਇਸ ਗੱਲ ਦੀ ਮਾਤਾ ਜੀ ਉਹਨਾਂ ਨਾਲ ਕਿਉਂ ਆਈ ਸੀ ਏ ਮੇਰੀ ਮੇਰੀ ਜਿਹੜੀ ਭਤੀਜਾ ਤੇ ਭਝਾਈ ਮੇਰੇ ਉਹ ਦਮਹੇੜੀ ਗਏ ਹੋਏ ਸੀਗੇ ਇਹ ਮੇਰੀ ਮਾਂ ਨੂੰ ਕਹਿੰਦਾ ਵੀ ਚੱਲ ਮੇਰੇ ਨਾਲ ਉਹ ਕਹਿੰਦੀ ਮੈਂ ਜਾਣਾ ਉਹਨਾਂ ਨੇ ਧੱਕੇ ਨਾਲ ਗੱਡੀ 'ਚ ਬਿਠਾਇਆ ਇਹਨੂੰ ਇੱਥੇ ਨੂੰ ਲਿਆਏ ਇਹ ਲੈ ਕੇ ਸਿਰਫ ਇਹਸ ਕਰਕੇ ਆਇਆ ਸੀ ਵੀ ਇਹਦੀ ਮਾਂ ਨੂੰ ਵਰਤਕਵੇਂ ਦਰਵਾਜ਼ਾ ਖਣਾ ਲੂਗਾ ਇਸ ਕਰਕੇ ਲੈ ਕੇ ਆਇਆ ਸੀਗਾ ਹੋਰ ਮੇਰੀ ਮਾਂ ਦਾ ਕੋਈ ਇਹਦੇ ਨਾਲ ਉਹ ਥੋੜਾ ਮੇਤੋਂ ਉੱਤੇ ਥੋੜਾ ਹੋ ਗਿਆ ਸੀ ਮੇਰੀ ਨੂੰ ਇਲਜ਼ਾਮ ਵੀ ਲਗਾਉਣੇ ਕਹਿੰਦੇ ਆਪਦੀ ਕੁੜੀ ਜਿਹੜਾ ਨੇ ਕਿਟਨੈਪ ਕੀਤਾ ਹੋਇਆ ਕੁੜੀ ਤੂੰ ਪੁੱਛੋ ਸੱਚਾਈ ਉਹ ਦੱਸ ਦੂਗੀ ਕੁੜੀ ਮੇਰੇ ਹੱਕ ਚ ਹਰ ਇੱਕ ਬੰਦਾ ਇਹੀ ਗੱਲ ਕਹਿੰਦਾ ਹੁੰਦਾ ਕੁੜੀ ਮੇਰੀ ਪੜ ਰਹੀ ਆ ਕੁੜੀ ਮੇਰੀ ਮੇਰਾ ਆਹ ਮੇਰੀ ਕੁੜੀ ਜਿੱਥੇ ਜਾਣਾ ਹੁੰਦਾ ਉੱਥੇ ਜਾ ਕੇ ਆਉਂਦੀ ਆ ਜੇ ਮੈਂ ਕਿਡਨੈਪ ਕਰੂੰਗੀ ਤਾਂ ਮੈਂ ਅੰਦਰ ਸੰਗਲਾ ਨਾ ਬੰਨ ਕੇ ਰੱਖੂੰਗੀ ਨਾ ਉਹਨੂੰ ਹਨਾ ਤੇ ਫਿਰ ਮਿੰਟੂ ਵਰਗੇ ਜਾਂ ਪਾਲਖਰੌੜ ਵਰਗੇ ਫਿਰ ਛੜਾ ਕੇ ਵੀ ਲੈ ਕੇ ਆਉਂਦੇ ਨੇ ਕਿਡਨੈਪ ਕੀਤੇਆਂ ਨੂੰ ਬੰਦਿਆਂ ਨੂੰ ਹਨਾ ਤੇ ਫਿਰ ਜੇ ਕਿਡਨੈਪ ਕੀਤੀ ਵੀ ਮੇਰਾ ਸਾਰਾ ਘਰ ਤੁਹਾਡੇ ਸਾਹਮਣੇ ਆ ਪਬਲਿਕ ਆਮ ਮੇਰੇ ਘਰੇ ਆਉਂਦੀ ਆ ਠੀਕ ਆ ਫਿਰ ਕਿਡਨੈਪ ਕੀਤੀ ਵੀ ਲੱਭ ਲਵੇ ਨਾ ਇਹ ਠੀਕ ਆ ਤੁਸੀਂ ਆਪਦੀ ਮੀਟਿੰਗ ਆਪਣੇ ਕੋਲ ਰੱਖਿਆ ਹੋਇਆ 29 29 ਮਈ ਤੋਂ ਮਤਲਬ ਜਿੱਦਾਂ ਉਹਦੀ ਸਮਰਿਤ ਮਾਨ ਦੀ ਰੈਲੀ ਸੀਗੀ ਸੰਗਰੂਰ ਵਾਲੀ ਉਹ ਦਿਨ 29 ਮਈ ਤੋਂ ਮਤਲਬ ਰਾਤ ਨੂੰ 11:30 ਵਜੇ ਲੈ ਕੇ ਆਈ ਸੀ ਇਹਨੇ ਥੱਪੜ ਮਾਰੇ ਸੀ ਮੇਰੀ ਬੇਟੀ ਦੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੇਰੇ ਕੋਲ ਹੀ ਆ ਮੇਰੀ ਬੇਟੀ ਮੇਰੀ ਬੇਟੀ ਪੜ ਰਹੀ ਹੈ ਮੇਰੀ ਬੇਟੀ ਕਿੰਨੀ ਵਾਰ ਤੁਹਾਡੇ ਘਰ ਆ ਕੇ ਹਮਲਾ ਕਰ ਚੁੱਕੇ ਬਾਬਾ ਇਹ ਦੂਜਾ ਹਮਲਾ ਸੀਗਾ ਪਹਿਨਾ ਇਹਨੇ ਦਰਵਾਜੇ ਪੰਨੇ ਪਹਿਲਾ ਰਵਾਲਬਰ ਦਿਖਾ ਕੇ ਗਿਆ ਇਸ ਵਾਰੀ ਲੱਤ 'ਚ ਮਾਰ ਕੇ ਗਿਆ ਅਗਲੀ ਵਾਰ ਹੋ ਸਕਦਾ ਹੈ ਮਤਲਬ ਜਿਵੇਂ ਇਹਨੂੰ ਸਰਕਾਰ ਦੀ ਛਾਇਆ ਸੁਖਵੀਰ ਬਾਦਲਵਰਗਿਆਂ ਦੀ ਅਮਿਤ ਸ਼ਾਹ ਦਾ ਨਾਂ ਲੰਦਾ ਹੈ ਵੀ ਅਮਿਤ ਸ਼ਾਹ ਮੇਰੇ ਨਾਲ ਹੈ ਠੀਕ ਹੈ ਦਾਦੂ ਵਾਲਾ ਦਾ ਨਾਂ ਲੰਦਾ ਦਾਦੂ ਵਾਲਾ ਮੇਰੇ ਨਾਲ ਹੈ ਦਾਦੂ ਵਾਲ ਨੂੰ ਮੈਂ ਮਿਲੀ ਵੀ ਸੀਗੀ ਉੱਥੇ ਜਦੋਂ ਨੇ ਘੋੜਿਆਂ ਦਾ ਸ਼ੋਅ ਕਰਾਇਆ ਸੀਗਾ ਇਹਦਾ ਸੱਦਿਆ ਹੋਇਆ ਸੀਗਾ ਇਹ ਜੇ ਲੀਡਰਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਠੀਕ ਹੈ ਤੁਸੀਂ ਸਹੀ ਬੰਦੇ ਦਾ ਸਾਥ ਦਿਆ ਕਰੋ ਸਹੀ ਬੰਦੇ ਤੇ ਤੁਸੀਂ